ਬਾਈ ਕੀ ਨਾਮ ਹੈ ਸੁਦੇਵ ਸਰ ਕੀ ਕਰਦੇ ਹੋ ਕੰਮ ਕਾ ਦਾ ਕਰਦੇ ਸਰ ਮੈਂ ਜਮੇਟਰ ਦਾ ਕੰਮ ਕਰਦਾ ਹਾਂ ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ ਮਾਮਲਾ ਹੈ ਸਾਨੂੰ ਕੰਪਨੀ ਦਾ ਸਰ ਟੌਰਚਰ ਕਰ ਰਹੀ ਹੈ ਬਹੁਤ ਦੋ ਤਿੰਨ ਮਹੀਨੇ ਹੋ ਗਏ ਜਿਵੇਂ ਸਾਨੂੰ ਕਿਲੋਮੀਟਰ ਦੇ 10 ਰੁਪਏ ਪਹਿਲਾਂ ਦੇ ਰਹੇ ਸੀਗੇ ਹੁਣ ਸਾਡੇ 4 ਰੁਪਏ ਕਿਤੇ ਆ ਰਿਹਾ ਔਰ ਸਾਨੂੰ ਪਿਕਅਪ ਨਹੀਂ ਦੇ ਰਹੀ ਦੂਰ ਦੂਰ ਚੱਕ ਰਿਹਾ 6 ਕਿਲੋਮੀਟਰ ਤੋਂ 4 ਕਿਲੋਮੀਟਰ ਤੋਂ ਕਹਿ ਕੇ ਤੋਂ ਉਹ ਸਾਨੂੰ ਪਿਕਅਪ ਨਹੀਂ ਮਿਲ ਰਹੀ ਅਸੀਂ ਆਰਡਰ ਦੇ ਜਾਂਦੇ ਜਦੋਂ ਸਾਨੂੰ ਵਾਪਸੀ ਨਹੀਂ ਮਿਲ ਰਹੀ ਉਸ ਚੀਜ਼ ਦੀ ਵੀ ਸਾਡੇ ਹੁਣ ਵਿਕਲਪ ਹੈ ਪਾਣੀ ਥੋੜੀ ਚਲਦੇ ਆ ਮਤਲਬ ਪੈਟਰੋਲ ਇੰਨਾ ਮਹਿੰਗਾ ਹੈ ਆ 20 ਬੱਚੇ ਦਾ ਆਰਡਰ ਨਾਲ ਤੁਸੀਂ ਦੱਸੋ ਵੀ ਸਾਡੇ ਕੀ ਬਣੂਗਾ ਤੇ ਜਦੋਂ ਅਸੀਂ ਰੈਸਟੋਰੈਂਟ ਤੇ ਆਰਡਰ ਚੱਕਾ ਜਾਂਦੇ ਆ ਸਾਨੂੰ ਬਹੁਤ ਮੰਦ ਰੋਟਲੀ ਗੱਲ ਕੀਤੀ ਜਾਂਦੀ ਆ ਬਹੁਤ ਜ਼ਿਆਦਾ ਤੇ ਅਸੀਂ ਘੰਟਾ ਘੰਟਾ ਖੰਡਾ ਪੈਂਦਾ ਸਾਨੂੰ ਉੱਥੇ ਤੇ ਸਾਨੂੰ ਉਹ ਵੇਟਿੰਗ ਟਾਈਮ ਵੀ ਚਾਹੀਦਾ ਸਾਨੂੰ ਉਹ ਕੰਪਨੀ ਨੇ ਮਤਲਬ ਚਾਹੀਦਾ ਹੈ ਵੀ ਉਹਨਾਂ ਦੇ ਥਰੂ ਸਾਨੂੰ ਦੇਵੇ ਵੇਟਿੰਗ ਟਾਈਮ ਵੀ ਰੈਸਟੋਰੈਂਟ ਦੇ ਥਰੂ ਦਵੇ ਕਿਉਂਕਿ ਫਿਰ ਉਹਨਾਂ ਨੂੰ ਪਤਾ ਲੱਗਿਆ ਕਿਦੋਂ ਵੀ ਅਸੀਂ ਘੰਟਾ ਘੰਟਾ ਜਿਵੇਂ ਆਰਡਰ ਆਪਾਂ ਲੇਟ ਕਰਦੇ ਆ ਵੀ ਉਹ ਆਪਸ ਨੂੰ ਜਲਦੀ ਦੇ ਦੇ ਤੇ ਉੱਤ ਜੇ 25 ਕਸਟਮਰ ਕੱਢੇ ਜਾਂ 20 ਘੜੇ ਹੋਣ ਕਸਟਮਰ ਉਹਨਾਂ ਨੂੰ ਪਹਿਲਾਂ ਦੇਣਗੇ ਤੇ ਸਾਡਾ ਆਰਡਰ ਜੇ ਪਹਿਲਾਂ ਆਇਆ ਉਹ ਸਾਨੂੰ ਲੇਟ ਦਿੰਦੇ ਆ ਉਹ ਹਾਂ ਜਿੱਥੋਂ ਤੁਸੀਂ ਲੈ ਕੇ ਆਉਂਦੇ ਹੋ ਹਾਂਜੀ ਜਿੱਥੋਂ ਲੈ ਕੇ ਆਇਆ ਤੇ ਬਹੁਤ ਰੂਟਲੀ ਬਿਹੇਵ ਕੀਤਾ ਜਾਂਦਾ ਸਾਨੂੰ ਉਹ ਕੰਪਨੀ ਨਾਲ ਉਹਨਾਂ ਦਾ ਟਾਈ ਅਪ ਹੋਇਆ ਹੁੰਦਾ ਕੰਪਨੀ ਵਾਲਾ ਟਾਈ ਅਪ ਹੀ ਸਰਮ ਦਾ ਵੀ ਮਤਲਬ ਪਤਾ ਨਹੀਂ ਸਰ ਇਹ ਚੀਜ਼ ਦਾ ਵੈਸੇ ਜਦੋਂ ਲੇਟ ਜਾਂਦੇ ਉਹ ਤੇ ਫਿਰ ਗਾਗ ਵੀ ਇਸ ਤਰ੍ਹਾਂ ਕਰਦਾ ਹੋਗਾ ਗਾਗ ਤਾਂ ਸਰ ਕਰਦਾ ਇਸ ਤਰ੍ਹਾਂ ਉਹ ਸਾਨੂੰ ਫਿਰ ਗਾਣਾ ਦਿੰਦਾ ਕੇ ਕੰਪਨੀ ਨਾਲ ਗੱਲਬਾਤ ਨਹੀਂ ਕੀਤੀ ਪਹਿਲਾਂ ਇਸ ਮਾਮਲੇ ਦੇ ਕੰਪਨੀ ਸਾਰਾ ਉਹ ਤਾਂ ਇਹਨਾਂ ਨੂੰ ਕੁਝ ਨਹੀਂ ਕਹਿੰਦੀ ਉਹ ਸਾਡਾ ਸਾਰਾ ਭਾਰ ਸੱਟ ਤੇ ਹੀ ਸੁੱਟ ਦਿੰਦੀ ਆ اچھا ਜਦੋਂ ਆਰਡਰ ਕੋਈ ਲੀਕ ਵਗੈਰਾ ਹੋਵੇ ਜਾਂ ਕੁਝ ਵੀ ਹੋਵੇ ਉਹ ਅਸੀਂ ਮਤਲਬ ਸਾਡੇ ਖਤੇ ਪਾਉਗਾ ਉਹ ਅੱਛਾ ਕਿੰਨੇ ਕੁ ਨੌਜਵਾਨ ਨੇ ਤੁਸੀਂ ਜਿਹੜੇ ਕਿ ਜੇਮੈਟੋ ਦੇ ਕੰਮ ਕਰ ਰਹੇ ਨੇ ਇਸ ਵੇਲੇ ਇਸ ਟਾਈਮ ਹੋ ਗਈ 4-500 ਨੌਜਵਾਨ ਨੇ ਤੇ ਪੂਰੇ ਪੰਜਾਬ ਭਰ ਚੇਕੇ ਬਟਿੰਡਾ ਜੀ ਪ੍ਰਦਰਸ਼ਨ ਨੇ ਬਟਿੰਡਾ ਬਟਿੰਡਾ ਜੀ ਬਟਿੰਡਾ ਜੀ ਉਹ ਉਹ ਤਾਂ ਪੰਜਾਬ ਤਾਂ ਨਹੀਂ ਹੈ ਬਟਿੰਡਾ ਜੀ ਉਹਨ ਕੀ ਮੰਗੀ ਕਰਦੇ ਹੋ ਤੁਸੀਂ ਮੰਗ ਸਰ ਐਮ ਸਾਡਾ ਸਾਨੂੰ ਪਿਕਅਪ ਦਿੱਤੀ ਆ ਵੇਖ ਤਾਂ ਠੀਕ ਹੈ ਰੇਟ ਘੱਟ ਤੇ ਸਾਡਾ ਜਿਹੜਾ ਬੰਦਾ ਕਦਨੋਂ ਦਿੱਤੇ ਆਵੇ ਠੀਕ ਹੈ ਨਾ ਸਾਨੂੰ ਹੋਰ ਕੋਈ ਮਤਲਬ ਉਹ ਨਹੀਂ ਜਿਵੇਂ ਪਹਿਲਾਂ ਚੱਲ ਰਹੀ ਸੀ ਐਵੇਂ ਚੱਲੇ ਜਾਂਦਾ ਕਿ ਕਦੋਂ ਤੱਕ ਕਰ ਰਹੂਗਾ ਇਹ ਸੋਡਾ ਪਰਦਾ ਇਹ ਜਿੰਦਰ ਸਾਡੀ ਮੰਗਾਪੁਰੀ ਨੇ ਹੁਣ ਤੱਕ ਰਹੂਗਾ ਜੀ ਤੇ ਕਰ ਕੀ ਮਾਮਲਾ ਇਹਦਾ ਸਰ ਮਾਮਲਾ ਸਾਡੇ ਅੱਜ ਅਸੀਂ ਸਟ੍ਰੈਕ ਤੇ ਆਂ ਜੀ ਇਹਦਾ ਰੀਜਨ ਇਹ ਵੀ ਕੰਪਨੀ ਸਾਨੂੰ ਜਿੰਨੇ ਅਸੀਂ ਕਿਲੋਮੀਟਰ ਚੱਲਦੇ ਆਂ ਉਹਦੇ ਸਾਨੂੰ ਪੈਸੇ ਨਹੀਂ ਦਿੱਤੇ ਜਾ ਰਹੇ ਜਿਹਦੇ ਵਿੱਚ ਅਸੀਂ ਜਿਵੇਂ ਅਸੀਂ ਇੱਥੇ ਖੜੇ ਆਂ ਸਾਨੂੰ ਆਰਡਰ ਪਾਇਆ ਜਾਂਦਾ ਕਿਸੇ ਰੈਸਟੋਰੈਂਟ ਦਾ ਤੋਂ 2 ਕਿਲੋਮੀਟਰ ਵੀ ਹੋ ਸਕਦਾ 3 ਕਿਲੋਮੀਟਰ ਵੀ ਹੋ ਸਕਦਾ 500 ਮੀਟਰ ਵੀ ਸਾਨੂੰ ਉਹਦੀ ਪੇਮੈਂਟ ਨਹੀਂ ਦਿੱਤੀ ਜਾਂਦੀ ਉਹਨੂੰ ਕੰਪਨੀ ਕਹਿੰਦੀ ਉਹ ਤੁਸੀਂ ਚੱਲ ਗਏ ਤਾਂ ਤੁਹਾਡਾ ਪੈਟਰੋਲ ਲੱਗਦਾ ਹੀ ਨਹੀਂਗਾ ਸਾਡੇ ਨੂੰ ਪੈਸੇ ਕਿੱਥੋਂ ਸਟਾਰਟ ਕਰਦੇ ਨੇ ਜਿੱਥੋਂ ਅਸੀਂ ਰੈਸਟੋਰੈਂਟ ਤੋਂ ਆਰਡਰ ਚੱਕ ਲਿਆ ਤੇ ਜਿੱਥੇ ਕਸਟਮਰ ਨੂੰ ਅਸੀਂ ਦੇਤਾ ਉਹਨੇ ਪੈਸੇ ਦੇਨੇ ਆ ਉਹਨਾਂ ਨੇ ਅਸੀਂ ਵਾਪਸੀ ਤਾਂ ਇਹ ਕਰਦੇ ਆ ਉਹ ਕਹਿੰਦੇ ਤੁਸੀਂ ਪੈਰਾਸ਼ੂਟ ਤੇ ਆਉਣੇ ਉਹਦੇ ਪੈਸੇ ਵੀ ਨਹੀਂ ਸੀ ਦਿੱਤੇ ਪਹਿਲਾਂ ਦਿੰਦੇ ਸੀਗੇ ਇਹ ਕੰਪਨੀ ਪੈਸੇ ਪਹਿਲਾਂ ਸਾਨੂੰ ਰਿਟਰਨ ਬੋਨਸ ਮਿਲਦਾ ਸੀ ਜੀ ਪਿਕਅਪ ਦਾ ਹੁੰਦਾ ਸੀ ਪਿਕਅਪ ਦਾ ਕਹਿੰਦਾ ਮਤਲਬ ਇਹ ਹੈ ਵੀ ਜਿੱਥੇ ਮੈਂ ਖੜਾ ਤੇ ਰੈਸਟੋਰੈਂਟ ਤੇ ਮੈਂ ਆਰਡਰ ਚੱਕੇ ਜਾਣਾ ਉਹ ਡਿਸਟੈਂਸ ਦਾ ਸਾਨੂੰ ਕੰਪਨੀ ਦੇ ਇੱਕ ਲਿਮਿਟ ਸੀ ਵੀ ਇੱਕ ਜਾਂ ਡ ਤੈਨੂੰ ਕਿਲੋਮੀਟਰ 4 ਕਿਲੋਮੀਟਰ ਤੱਕ ਵੀ ਚੱਕ ਲੈਂਦੇ ਨੇ ਜਿੱਥੋਂ ਤੁਸੀਂ ਆਰਡਰ ਚੱਕਣ ਜਾਣੇ ਆ ਉਹ ਭਾਵੇਂ ਕਿੰਨੀ ਦੂਰੀ ਹੋਵੇ ਕਿੰਨੀ ਵੀ ਦੂਰ ਹੋਵੇ ਨਹੀਂ 4-5 ਕਿਲੋਮੀਟਰ ਤੋਂ ਜ਼ਿਆਦਾ ਹੁੰਦਾ ਫਿਰ ਦਿੰਦੇ ਨੇ ਪਹਿਲਾਂ ਇਹਹੀ ਦਹਿਰ 1 ਕਿਲੋਮੀਟਰ ਦਾ ਸੀ 3 ਕਿਲੋਮੀਟਰ ਜ਼ਿਕਰ ਸਾਨੂੰ ਕੋਈ ਪੇਮੈਂਟ ਮਿਲਦੀ ਨਹੀਂ ਸੀ ਲੇਕਿਨ ਜੇ ਉਹ 1.5 ਕਿਲੋਮੀਟਰ ਤੱਕ ਆ ਜਾਂਦੇ ਸਾਨੂੰ ਪੇਮੈਂਟ ਦਿੱਤੀ ਸੀ ਉਹਨੇ ਪ੍ਰਦਰਸ਼ਨ ਕਦੋਂ ਤੱਕ ਚੱਲਣਾ ਕਿੰਨੇ ਨੌਜਵਾਨ ਸਰ ਅਸੀਂ ਪੂਰੇ ਅੱਜ ਦੇ ਦਿਨ ਦੀ ਵੀ ਸਟ੍ਰਾਈਕ ਤੇ ਆਂ ਜਦੋਂ ਤੱਕ ਸਾਡਾ ਮਸਲਾ ਨਹੀਂ ਸੋਲੂਸ਼ਨ ਹੁੰਦਾ ਸੀ ਸਟ੍ਰਾਈਕ ਤੇ ਹੀ ਹੈ ਕੱਲੀ ਤੁਹਾਡੀ ਕੰਪਨੀ ਹੈ ਕਿ ਹੋਰ ਵੀ ਇਹ ਨਾਲ ਨਹੀਂ ਨਹੀਂ ਸਿਰਫ ਜੋਮੈਟੋ ਆ 250 ਰਾਈਡਰ ਸਾਡਾ ਜੀ ਸਾਰਾ ਸਟ੍ਰਾਈਕ ਤੇ ਆ ਕੰਪਨੀ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਸਰ ਸਾਡੇ TL ਨਾਲ ਕੋਈ ਉਹਨਾਂ ਨੇ ਸੰਪਰਕ ਨਹੀਂ ਕੀਤਾ ਗੁਰਬਖਸ਼ ਸਿੰਘ ਨੇ ਸਾਡੇ ਨਾਲ ਕੋਈ ਸੰਪਰਕ ਨਹੀਂ ਕੀਤਾ ਮਤਲਬ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਉਹਨੇ ਤੇ ਸਟ੍ਰਾਈ ਸਾਡੇ ਚੋ ਆ ਦੇਖੋ ਤੁਸੀਂ ਦੇਖ ਸਕਦਾ ਪਾਹੀਜ ਨੇ ਇਹਨਾਂ ਦੀ ਗੱਲ ਵੀ ਨਹੀਂ ਸੁਣੀ ਜਾ ਰਹੀ ਅਸੀਂ ਕੰਮ ਕਰਦੇ ਆ ਵੀ ਸਾਨੂੰ ਜਿਹੜਾ ਸਾਰੀ ਮਿਹਨਤ ਕਰਦਾ ਸਾਨੂੰ ਉਹਨੇ ਪੈਸੇ ਦਿੱਤੇ ਜਾਣ ਹੋਰ ਸਾਡਾ ਕੋਈ ਬਾਲਾ ਵਟਾ ਮੁੱਦਾ ਨਹੀਂ ਹੈਗਾ ਠੀਕ ਹੈ ਬਸ